ਜ਼ੀਰਕਪੁਰ ਪਟਿਆਲਾ ਰੋਡ ਤੇ ਸਥਿਤ ਛੱਤ ਲਾਈਟਾਂ ਤੇ ਅੱਜ ਦੁਪਹਿਰ ਤਕਰੀਬਨ 11 ਵਜੇ ਇੱਕ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਲਾਸ਼ ਦੇ ਹੱਥ ਅਤੇ ਪੈਰ ਬੰਨੇ ਹੋਏ ਸਨ, ਜਿਸ ਤੋਂ ਇਹ ਖਦਸ਼ਾ ਲਗਾਇਆ ਜਾ ਰਿਹਾ ਹੈ ਕਿ ਉਸ ਦੀ ਹੱਤਿਆ ਕੀਤੀ ਗਈ ਹੈ। ਮੌਕੇ ਤੇ ਫੋਰੈਂਸਿਕ ਦੀ ਟੀਮ ਨੇ ਜਾਇਜ਼ਾ ਲਿਆ ਅਤੇ ਸਬੂਤ ਇਕੱਠੇ ਕੀਤੇ। ਦੇਖਣ ਨੂੰ ਲਾਸ਼ 2-3 ਦਿਨ ਪੁਰਾਣੀ ਲੱਗ ਰਹੀ ਸੀ। ਸੂਤਰਾਂ ਦੇ ਮੁਤਾਬਿਕ ਮ੍ਰਿਤਕ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਲਾਸ਼ ਤੋਂ ਥੋੜ੍ਹੀ ਹੀ ਦੂਰ ਤੇ ਇੱਕ ਮੋਟਰਸਾਈਕਲ ਵੀ ਮਿਲਿਆ ਹੈ, ਜੋ ਕਿ ਮ੍ਰਿਤਕ ਦਾ ਦੱਸਿਆ ਜਾ ਰਿਹਾ ਹੈ।
ਸਰ, ਇਹ ਕੀ ਮਸਲਾ ਹੈ ਜੀ, ਜਿਹੜਾ ਡੈੱਡ ਬੋਡੀ ਮਿਲੀ ਹੈ? ਕੀ ਮਸਲਾ ਹੈ ਸਰ ਇਹ?
ਅੱਜ ਦੁਪਹਿਰੇ ਮਿਤੀ 11/11/2024 ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਾਡੀ ਪੀਸੀਆਰ ਵਹੀਕਲ ਦੇ ਥਰੂ, ਜਿਨ੍ਹਾਂ ਨੂੰ ਪੁਲਿਸ ਕੰਟਰੋਲ ਰੂਮ ਰਾਹੀਂ ਇਨਫੋਰਮੇਸ਼ਨ ਮਿਲੀ ਸੀਗੀ ਕਿ ਛੱਤ ਲਾਈਟਾਂ ਦੇ ਕੋਲ ਜੇ ਬਲਾਕ ਦੇ ਬਾਹਰ ਜੋ ਖਾਲੀ ਏਰੀਆ ਹੈਗਾ, ਉੱਥੇ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਪਈ ਹੈ, ਉਹਦੇ ਨੇੜੇ ਇੱਕ ਮੋਟਰਸਾਈਕਲ ਖੜਾ ਹੈ। ਉੱਥੇ ਅਸੀਂ ਆਪਣੀ ਸਮੇਤ ਪੁਲਿਸ ਪਾਰਟੀ ਲੈ ਕੇ ਮੌਕੇ ਤੇ ਪਹੁੰਚੇ ਹਾਂ। ਜੋ ਡੈੱਡ ਬੋਡੀ ਹੈ, ਉਹਨੂੰ ਅਸੀਂ ਮੋਬਾਈਲ ਫੋਰੈਂਸਿਕ ਵੈਨ ਬੁਲਾ ਕੇ ਉਹਦੇ ਏਰੀਆ ਦਾ ਤੇ ਉਹ ਮੌਕੇ ਦੇ ਕੋਲ ਫੋਰੈਂਸਿਕ ਜਾਂਚ ਕਰਾ ਕੇ ਡੈੱਡ ਬੋਡੀ ਨੂੰ ਅਸੀਂ ਹਸਪੀਟਲ ਸ਼ਿਫਟ ਕਰ ਰਹੇ ਹਾਂ ਤੇ ਬੰਦੇ ਦੀ ਆਇਡੈਂਟੀਟੀ ਬੰਦੇ ਦੀ।